ਆਜੋ ਭਾਈ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ
ਨੂੰ ਮੈਂ ਰਾਜੀਵ ਜੀ ਨੂੰ ਵੀ ਕਿਹਾ ਵੀ ਨਾ ਅਗਰ ਇਹੋ
ਇਹ ਉਹੀ ਮੈਂ ਤੁਹਾਨੂੰ ਅਬ ਦੁਬਾਰਾ ਬੇਨਤੀ ਕਰ ਰਿਹਾ ਕਿ
ਥੋੜਾ ਜਿਹਾ ਆਪਣੇ ਵੱਲੋਂ ਤੋੜ ਜਿਹਾ ਬਣਿਆ, ਤੈਨੂੰ ਮੈਂ
ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ, ਮੁਕੱਦਮਾ ਨੰਬਰ 36 19 2 19 4 24 ਦੇ ਤਹਿਤ ਹੈ। ਇਹਦੇ ਅੰਡਰ ਸੈਕਸ਼ਨ ਹੈ 379 B2 ਤੇ 34 IPC, ਥਾਣਾ ਮੋਹਕਮਪੁਰਾ ਦਾ ਜੀ। ਇਹਦਾ ਬੇਸਿਕਲੀ ਹੈਗਾ ਜੀ, ਇੱਕ 18 19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ, ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ, ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ। ਉਹ ਆਪਣਾ ਉੱਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ, ਢੀਂਗਰਾ ਕੰਪਲੈਕਸ ਦੇ ਲਾਗੇ, ਆਪਣੀ ਗੱਡੀ ਲਾ ਕੇ 8:15 ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ। ਤੇ ਰਾਤੀ ਅਰਾਊਂਡ 12:15 ਵਜੇ ਇੱਕ ਕੁੜੀ ਆਈ, ਜਿਹਦਾ ਨਾਮ ਸਾਨੂੰ ਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀ ਵਾਲੀ। ਉਹਨੇ ਆ ਕੇ ਪੈਸੇ ਮੰਗੇ, ਪਹਿਲਾਂ 200 ਰੁਪਇਆ ਮੰਗਿਆ, ਫਿਰ ਉਹ ਮਨਾ ਕਰਤਾ, ਫਿਰ ਉਹਨੇ 100 ਰੁਪਇਆ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਨੀ ਦੇਰ ਤੱਕ ਖੁੱਲ ਗਈ। ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਪਿੱਛੇ ਉਹਨਾਂ ਨੇ ਥਾਰ ਲਾਈ, ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ, ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ। ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕਮਪੁਰਾ ਥਾਣਾ ਤੇ SHO ਸਾਹਿਬ, ACP ਸਾਹਿਬ ਤੇ ADCP ਸਾਹਿਬ ਨੇ ਸਵਿਫਟਲੀ ਐਕਟ ਕੀਤਾ, CP ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ। ਤੇ ਇਹਨਾਂ ਨੇ 21 ਤਰੀਕ ਨੂੰ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ। ਉਹਦੀ ਉਮਰ ਹੈ ਅਰਾਊਂਡ 19 ਸਾਲ। ਤੇ ਉਸ ਤੋਂ ਬਾਅਦ ਇਹਨਾਂ ਨੇ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ 21 ਤਰੀਕ ਨੂੰ ਉਹਨੂੰ ਫੜਿਆ ਤੇ ਅੱਜ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ। ਤੇ ਜਿਹੜੀ ਹੈਗੀ ਹੈ ਔਰਾ ਕਾਰ, ਉਹ ਸਾਹਿਲ ਦੀ ਪੁੱਛਗਿੱਛ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ, ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ, ਹਰੀਕੇ ਤੋਂ। ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ, ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ, ਉਹ ਹਾਲੇ ਅਰੈਸਟ ਨਹੀਂ ਹੋਈ, ਤੇ ਕਰਨਵੀਰ ਵੀ ਨਹੀਂ ਹੋਇਆ ਤੇ ਹਾਲੇ ਰਾਜਾ ਵੀ ਨਹੀਂ ਹੋਇਆ। ਹਾਲੇ ਅਸੀਂ ਦੋ ਅਰੈਸਟ ਕੀਤੇ ਆ, ਸਾਹਿਲਦੀਪ ਸਿੰਘ ਤੇ ਵਿਸ਼ਾਲ ਉਰਫ ਵਿਸ਼ੂ, ਤੇ ਕਾਫੀ ਯੰਗ ਏਜ ਦੇ ਹੈਗੇ ਆ। ਸਾਹਿਲ ਦੀ ਉਮਰ 19 ਸਾਲ ਹੈ, ਵਿਸ਼ਾਲ ਦੀ 20 ਸਾਲ ਹੈ। ਬਾਕੀ ਰਾਜਾ ਹੈਗਾ ਹਰੀਕੇ ਦਾ, ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ। ਇਹ ਕ੍ਰਿਮੀਨਲ ਮਾਈਂਡਡ ਹੈਗੇ ਆ ਸਾਰੇ, ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਕਾਫੀ ਯੰਗ ਏਜ ਦੇ ਹੈਗੇ ਆ। ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ, ਜਿਹੜੇ ਬਾਕੀ ਤਿੰਨ ਕਲਪ੍ਰਿਟਸ ਰਹਿ ਗਏ ਆ, ਇਹਨਾਂ ਨੂੰ ਵੀ ਫੜਨ ਵਿੱਚ।
ਜਿਹੜੀ ਲੜਕੀ ਫੜੀ
ਮੇਨ ਮੋਟਿਵ ਕੀ ਹੈਗਾ ਸੀ ਕਿਡਨੈਪਿੰਗ ਦਾ?
ਮੋਟਿਵ ਤਾਂ ਬੇਸਿਕਲੀ ਇਹਨਾਂ ਨੇ ਹੁਣ ਅਸੀਂ ਅਰੈਸਟ ਕੀਤੇ ਹੈ, ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਜੀ।
ਸਰ, ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਹੈ, ਦੱਸੀ ਇਹਨਾਂ ਨੇ?
ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ, ਹਾਲੇ ਕਨਫਰਮ ਨਹੀਂ ਕਹਿ ਸਕਦੇ, ਪਰ ਜੋ ਹਾਲੇ ਤੱਕ ਜੋ ਪੁੱਛਗਿੱਛ ਤੋਂ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ।
ਕਿੰਨੀ ਏਜ ਕਿੰਨੀ ਉਹਦੀ?
ਹਾਲੇ ਵੀ ਹੈਵਨਟ ਅਰੈਸਟਡ ਹਰ, ਤਾਂ ਹਾਲੇ ਜਿਵੇਂ ਅਰੈਸਟ ਕਰਕੇ ਤਾਂ ਫਿਰ ਸਹੀ ਏਜ ਪਤਾ ਚੱਲ ਜਾਊਗੀ, ਪਰ ਜੋ ਸਾਨੂੰ ਜੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ।
ਤੇ ਜਿਹੜੇ ਸਰ ਲੜਕੇ ਫੜੇ ਗਏ ਨੇ, ਇਹਨਾਂ ਕੋਲ ਗੱਡੀ ਜਿਹੜੀ ਫੜੀ ਗਈ ਉਹਨਾਂ ਦੀ ਆਪਣੀ ਸੀ ਜਾਂ ਉਹ ਵੀ ਜਿਹੜੀ ਕੋਈ ਚੋਰੀ?
ਹਾਂਜੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ, ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ।
ਸਰ, ਇਹ ਕਰਦੇ ਕੀ ਆ ਲੜਕੇ ਸਾਰੇ?
ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਜੀ। ਕਰਨਵੀਰ ਤੇ ਇੱਕ ਐਨਡੀਪੀਐਸ ਦਾ ਕੇਸ ਹੈ ਜੀ। ਜਿਹੜਾ ਰਾਜਾ ਹਰੀਕੇ ਵਾਲਾ ਹੈਗਾ ਉਹ 'ਤੇ 307 ਦਾ ਪਰਚਾ, ਉਹ ਪੀਓ ਵੀ ਹੈਗਾ ਜੀ। ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ, ਵਿਸ਼ਾਲ ਤੇ ਸਾਹਿਲਦੀਪ ਤੇ, ਸਾਰੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ।
ਤੇ ਸਰ, ਇਹ ਕੋਈ ਨਸ਼ਾ ਨੁਸ਼ਾ ਤੇ ਨਹੀਂ ਕਰਦੇ ਸੀ?
ਉਹ ਅਸੀਂ ਹਾਲੇ ਵੈਰੀਫਾਈ ਕਰਾਂਗੇ ਜੀ, ਹਾਲੇ ਟੂ ਅਰਲੀ ਟੂ ਕਮੈਂਟ।
ਸਰ, ਇਹ ਪੜ੍ਹਾਈ ਵੀ ਕਰਦੇ ਸੀਗੇ ਕਿ ਜਾਂ ਮਤਲਬ ਸਿਰਫ?
ਨਹੀਂ, ਦੇਖੋ ਅੱਧੇ ਤਾਂ ਭੱਜੇ ਹੀ ਹੋਏ ਆ ਜੀ, ਅੱਧੇ ਭੱਜੇ ਹੋਏ ਆ, ਤੇ ਉਸ ਹਿਸਾਬ ਨਾਲ ਕਰ ਲਾਂਗੇ ਜੀ।
ਇਹ ਫਿਰ ਸਰ
ਸਾਰੇ ਚਾਰੋਂ ਮੁੰਡਿਆਂ ਤੇ ਪਰਚੇ ਹੈਗੇ ਆ ਜੀ, ਤੇ ਦੋ ਜਣੇ ਦੇ 379 ਬੀ ਤੇ ਪਰਚੇ ਹੈਗੇ, ਤੇ ਇੱਕ ਤੇ 307 ਦਾ ਹੈ ਤੇ ਇੱਕ ਤੇ ਐਨਡੀਪੀਐਸ ਦਾ ਹੈਗਾ, ਤੇ ਸਾਰੇ ਹੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਆ, ਤੇ ਸਕੂਲ ਕਾਲਜ ਤੱਕ ਇੱਥੇ ਜਾਂਦੇ ਹੋਣੇ ਆ ਜੀ।
ਇਹ ਲੜਕੀ ਜਿਹੜੀ ਸਰ ਤੁਸੀਂ ਦੱਸ ਰਹੇ ਹੋ ਪੂਜਾ, ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਇਹਦਾ?
ਹਾਲੇ ਅਸੀਂ ਅਰੈਸਟ ਨਹੀਂ ਕੀਤਾ, ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ, ਹਾਲੇ ਅਸੀਂ ਪੁੱਛਗਿੱਛ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਿਡ ਹੈ ਪੂਜਾ ਇਹਨਾਂ ਦੇ।
ਸਰ, ਚੋਣ ਜਾਬਤਾ ਲੱਗੀ ਹੋਈ ਆ, ਉਹਦੇ ਬਾਵਜੂਦ ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿਨ੍ਹਾਂ ਲੋਕਾਂ ਨੇ ਅਸਲੇ ਨਹੀਂ ਜਮ੍ਹਾਂ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਉਣ ਦੀ। ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਹੈ। ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾਏਗਾ ਜਾਂ ਉਹਦੀ ਜਾਨ ਨੂੰ ਖਤਰਾ ਹੈ, ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ। ਉਹ ਕਮੇਟੀ ਬਣੀ ਹੈ, ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਹਿਸਾਬ ਨਾਲ ਐਗਜ਼ੈਂਪਸ਼ਨ ਵੀ ਅਸੀਂ ਦੇਖ ਰਹੇ ਹਾਂ ਜੀ।
ਸਰ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ, ਇੱਕ 50,000 ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਉਹਦੇ ਤੇ ਪਰਚਾ ਵੀ ਦਰਜ ਕੀਤਾ ਜਾ ਰਿਹਾ, ਉਹਨੂੰ ਥੋੜ੍ਹਾ ਜਿਹਾ ਬਰੀਫ ਕਰ ਦਿਓ।
ਨਹੀਂ, ਬਿਲਕੁਲ 50,000 ਤੱਕ ਤਾਂ ਹੈਗਾ ਹੀ ਹੈ ਜੀ, ਜਿਹੜਾ ਲੀਗਲੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ। ਤੇ ਲੁੱਟ ਤਾਂ ਲੁੱਟ ਹੀ ਹੈ ਜੀ, ਚਾਹੇ ਉਹ 50 ਰੁਪਏ ਦੀ ਹੋਏ ਚਾਹੇ 50,000 ਦੀ ਹੋਏ। ਪਰ ਜਿਨ੍ਹਾਂ ਦਾ ਕੋਈ ਪੈਟਰੋਲ ਪੰਪ ਵਾਲੇ ਹੈਗੇ, ਕੋਈ ਜੁਐਲਰ ਹੈਗੇ, ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ, ਪਰ ਉਹ ਜਮ੍ਹਾਂ ਤਾਂ ਵੈਨ 'ਤੇ ਹੀ ਕਰਾਉਣਾ ਹੈ, ਕੈਸ਼ ਵੈਨ 'ਤੇ ਬੈਂਕ ਦੀ, ਪਰ ਥੋੜ੍ਹੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ। ਤੇ ਉਸ ਹਿਸਾਬ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫਸਰਸ ਹੈਗੇ ਆ, ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਐਸਐਚਓ ਸਾਹਿਬਾਨ, ਉਹਨਾਂ ਨੂੰ ਵੀ ਐਪਲੀਕੇਸ਼ਨ ਦੇ ਦੇਣ, ਉਹ ਅੱਗੇ ਕੰਸੀਡਰ ਕਰ ਲੈਣਗੇ।
ਸਰ, ਜਿਹੜੇ ਰਾਤੀ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਵੈਪਨ ਜਿਹੜਾ ਹੈਗਾ ਸੀ, ਉਹ ਵੈਪਨ ਕਿਹੜਾ ਸੀ? ਪੇਪਰ ਵਾਲਾ ਕਿ ਵਿਦਆਊਟ ਸੀ, ਜਿਹੜਾ ਕੱਲ੍ਹ ਰਾਤੀ ਪਕੜਿਆ ਉਹਨਾਂ ਨੇ ਰਣਜੀਤ ਐਵਨਿਊ ਗੋਲੀ?
ਨਹੀਂ, ਹਾਲੇ ਮੈਂ ਉਹ ਨਹੀਂ, ਮੈਂ ਪ੍ਰੈਸ ਕਾਨਫਰੰਸ ਕੀਤੀ।
ਠੀਕ।